ਪਾਲੀ ਦੇਤ ਵਾਲੀਏ ਦਾ ਗੀਤ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਜੇ ਨਹੀਂ ਸੁਣਿਆ ਤਾਂ YouTube ਦੇ ਉੱਤੇ ਜਾ ਕੇ ਸੁਣ ਲਿਓ ਇਹ ਸੁਣਨ ਲਾਇਕ ਆ ਤੇ ਅੱਜ ਦੀ ਤਰੀਕੇ ਦੇ ਵਿੱਚ ਤਾਂ ਜ਼ਰੂਰ ਸੁਣਨ ਲਾਇਕ ਆ ਦੇਵ ਤਰੀਕੇ ਵਾਲੇ ਦਾ ਲਿਖਿਆ ਹੋਇਆ ਇਹ ਗੀਤਾ ਇਸ ਗੀਤ ਵਿੱਚ ਲਈ ਕੱਲੀ ਕੱਲੀ ਸਤਰ ਸੱਚੀ ਆ ਸਾਡੇ ਸ਼ਹਿਰਾਂ ਨੇ ਸਾਡੇ ਪਿੰਡਾਂ ਨੂੰ ਕਿਵੇਂ ਖਾ ਲਿਆ ਤੇ ਲੁਧਿਆਣਾ ਦਾ ਖੇਤਰਫਲ ਵੱਧਦਾ ਵੱਧਾ ਕਿਸ ਤਰੀਕੇ ਨਾਲ ਦੁਬਰੀ ਨੂੰ ਵੀ ਖਾ ਗਿਆ ਤਰੀਕੇ ਤੱਕ ਪਹੁੰਚ ਗਿਆ ਬਾਕੀ ਆਲੇ ਦੁਆਲੇ ਦੇ ਪਿੰਡਾਂ ਨੂੰ ਖਾ ਗਿਆ ਇਹਦਾ ਜ਼ਿਕਰ ਇਸ ਗੀਤ ਦੇ ਵਿੱਚ ਆਇਆ ਤੇ ਇਸ ਗੀਤ ਦੇ ਵਿੱਚ ਨਾ 4 17 ਜਿਹੜੀਆਂ ਯਾਨੀ ਕਿ ਕਹਿ ਰਿਹਾ ਵੀ ਇੱਕ ਅੰਤਰਾ ਜਿਹੜਾ ਉਹ ਮੈਂ ਤੁਹਾਨੂੰ ਸੁਣਾ ਦਿੰਨਾ ਕਿ ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ ਕੱਸੀ ਵਰਗੀ ਬਣਾਤੀ ਇਹਨੇ ਸਿੱਧਵਾਂ ਦੀ ਨਹਿਰ ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ ਗੌਰ ਨਾਲ ਸੁਣਿਓ ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ ਬਾਹਰੋਂ ਆ ਕੇ ਦਲਾਲ ਇੱਥੇ ਦਾਲ ਆ ਗਿਆ ਤੇ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਤੇ ਦਲਾਲਾਂ ਦਾ ਇੱਕ ਵਾਰ ਫਿਰ ਦਾ ਲੱਗਣ ਲੱਗਾ ਕਿਉਂਕਿ ਗਲਾੜਾ ਦੇ ਵੱਲੋਂ ਕਈ ਮੀਟੀਆਂ ਕਰ ਲਈਆਂ ਗਈਆਂ ਕੁਝ ਮੀਟੀਆਂ ਬਾਕੀ ਐ ਤੇ ਕਿਸੇ ਵੀ ਵੇਲੇ ਸਹੀ ਪੈ ਸਕਦੀ ਆ ਕਿ ਲੁਧਿਆਣਾ ਦੇ 32 ਪਿੰਡਾਂ ਦੀ 24000 ਏਕੜ ਤੋਂ ਵੱਧ ਜ਼ਮੀਨ ਅਕਵਾਇਰ ਦਾ ਕੰਮ ਚੱਲ ਰਿਹਾ ਅਕਵਾਇਰ ਦੀ ਯੋਜਨਾ ਬਣ ਚੁੱਕੀ ਆ ਜਦੋਂ ਘੁੱਗੀ ਵੱਜ ਗਈ ਜਦੋਂ ਦਸਤਖਤ ਹੋ ਗਏ ਫਿਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਅਕਵਾਇਰ ਕਰ ਲਿਆ ਜਾਣਾ ਲੁਧਿਆਣਾ ਹੋਵੇ ਚੰਡੀਗੜ੍ਹ ਹੋਵੇ ਬਾਕੀ ਪੰਜਾਬ ਦੇ ਵੱਖ-ਵੱਖ ਸ਼ਹਿਰ ਹੋਣ ਜਾਂ ਚੰਡੀਗੜ੍ਹ ਚਲੋ ਸਾਡੀ ਰਾਜਧਾਨੀ ਆ ਉਹਨਾਂ ਨੇ ਪਿੰਡਾਂ ਨੂੰ ਕਿਵੇਂ ਖਾਧਾ ਪਹ ਲਤਾ ਇਹ ਸੋਚਣਾ ਮਰਦਾ ਅਸੀਂ ਵਿਕਾਸ ਕਿਨੂੰ ਮੰਨਦੇ ਪਹਿਲੀ ਤਾਂ ਗੱਲ ਇਹ ਆ ਕਿ ਇਹ ਵਿਕਾਸ ਆ ਵੀ ਭਾਈ ਸਾਡੇ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਸੈਕਟਰ ਕੱਟੇ ਜਾਣ ਪਲਾਟ ਕੱਟੇ ਜਾਣ ਤੇ ਉਹਦੇ ਵਿੱਚ ਬਿਲਾਸ ਬਣਨ ਤੇ ਉਹਦੇ ਵਿੱਚ ਫਲੈਟ ਬਣ ਜਾਣ ਜਾਂ ਆਪੇ ਇਹ ਗੱਲ ਕਹੀਏ ਵੀ ਭਾਈ ਵੱਡੇ ਵੱਡੇ ਸ਼ੋਪਿੰਗ ਮਾਲ ਜਾਣ ਇਹ ਤਰੱਕੀ ਆ ਜਾਂ ਜਿਹੜੀਆਂ ਇਸ ਵੇਲੇ ਚਾਰ ਮਾਰਗੀ 6 ਮਾਰਗੀ ਸੜਕਾਂ ਦੇ ਨਾਂ ਦੇ ਉੱਤੇ ਅਸੀਂ ਤਰੱਕੀ ਮੰਨਦੇ ਆ ਕੁਝ ਕੰਮ ਐਸੇ ਹੁੰਦੇ ਆ ਜਿਹੜੇ ਕਿ ਕੇਂਦਰ ਦੇ ਪ੍ਰੋਜੈਕਟ ਆ ਜਿਹੜੇ ਕਿ ਜ਼ਮੀਨ ਅਕਵਾਇਰ ਤੋਂ ਬਿਨਾ ਸਿਰੇ ਨਹੀਂ ਲੱਗਦੇ ਕੁਝ ਕੰਮ ਐਸੇ ਹੁੰਦੇ ਆ ਜਿਹੜੇ ਕਿ ਕਿਸਾਨ ਦੀ ਮਰਜ਼ੀ ਦੇ ਉਲਟਾ ਹੁਣ ਜੇ ਮੰਨ ਲਓ ਮੇਰੇ ਖੇਤ ਦੇ ਵਿੱਚੋਂ ਮੇਰੇ ਘਰ ਦੇ ਵਿੱਚੋਂ ਸੜਕ ਨਿਕਲਣੀ ਹੋਵੇ ਤਾਂ ਮੈਂ ਭਾ ਮੇਰੀ ਵਿਰੋਧਤਾ ਵੀ ਕਰਾਂ ਤੇ ਮੇਰੀ ਉਹ ਜ਼ਮੀਨ ਵਿੱਚ ਆਉਣੀ ਆਉਣੀ ਆ ਕਿਉਂਕਿ ਮੇਰੇ ਕਰਕੇ ਜਾਂ 100 ਏਕੜ ਦੇ ਕਰਕੇ ਉਹ ਵਿਕਾਸ ਦਾ ਪ੍ਰੋਜੈਕਟ ਰੁਕਣਾ ਨਹੀਂ ਪਰ ਜਿੱਥੇ ਇਹ ਰੁਕ ਸਕਦਾ ਹੋਵੇ ਤੇ ਉਥੇ ਕਿਹੜੇ ਕਾਰਨਾਂ ਦੇ ਕਰਕੇ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ ਸਵਾਲ ਇਹ ਆ ਉਦਾਰਣ ਦੇ ਤੌਰ ਤੇ ਮੇਰੇ ਕੋਲੇ ਮੋਟਰਸਾਈਕਲ ਹੈ ਇਸ ਵੇਲੇ ਮੈਨੂੰ ਮੰਨ ਲਓ ਪੈਸੇ ਨਹੀਂ ਬਹੁਤ ਜ਼ਰੂਰਤ ਪੈ ਜੇ ਜਾਂ ਮੇਰੀ ਇੱਛਾ ਹੋਵੇ ਕਿ ਮੈਂ ਇਹਨੂੰ ਵੇਚਣਾ ਮੈਂ 35000 ਦਾ ਵੇਚਾਂ 45 ਦਾ ਵੇਚਾਂ ਲੱਖ ਦਾ ਵੇਚਾਂ 20000 ਦਾ ਵੇਚਾਂ ਮੇਰੀ ਮਰਜ਼ੀ ਹੈ ਪਰ ਜੇ ਮੈਨੂੰ ਇਹ ਗੱਲ ਕਹੀ ਜਾਵੇ ਕਿ ਤੈਨੂੰ ਮੋਟਰਸਾਈਕਲ ਦੇਣਾ ਹੀ ਪੈਣਾ ਹੁਣ ਕਿਉਂਕਿ ਇਹ ਤੈਨੂੰ ਦੇਣਾ ਹੀ ਪੈਣਾ ਮੋਟਰਸਾਈਕਲ ਕਿਉਂਕਿ ਅਸੀਂ ਇਹਨੂੰ ਵਰਤਣਾ ਅਸੀਂ ਇਹਨੂੰ ਆਪਣੇ ਤਰੀਕੇ ਨਾਲ ਵਰਤਣਾ ਫਿਰ ਮੈਨੂੰ ਆਰਥਿਕ ਤੌਰ ਤੇ ਤੋੜਿਆ ਜਾਊਗਾ ਮੈਂ ਆਪਣੀ ਲੋੜ ਦੇ ਮੁਤਾਬਕ ਸੋਚ ਦੇ ਮੁਤਾਬਕ ਸਿਰ ਚੀਜ਼ ਦੇਣੀ ਚਾਹਾਂ ਇਹ ਵੱਖਰੀ ਗੱਲ ਆ ਪਰ ਜੇ ਮੇਰੇ ਕੋਲੋਂ ਖੋਈ ਜਾਵੇ ਤਾਂ ਗੱਲ ਵੱਖਰੀ ਆ ਜ਼ਮੀਨਾਂ ਅਕਵਾਇਰ ਕਰਨੀਆਂ 24000 ਏਕੜ ਤੋਂ ਵੱਧ ਜ਼ਮੀਨਾਂ ਜਿਹੜੀ ਉਹ ਲੁਧਿਆਣਾ ਖੇਤਰ ਦੀ ਅਕਵਾਇਰ ਕਰਨ ਦੀ ਪੂਰੀ ਪੂਰੀ ਤਿਆਰੀ ਆ 32 ਪਿੰਡਾਂ ਦੀ ਜ਼ਮੀਨਾਂ ਜਿਹੜੀ ਉਹ ਇਸ ਵੇਲੇ ਪਤਾ ਲੱਗਾ ਜੀ ਕਿ ਇਹ ਅਕਵਾਇਰ ਕੀਤੀ ਜਾਣੀ ਆ ਗਲਾੜਾ ਜੀ ਨੂੰ ਸੀ ਕਹਿੰਦੇ ਗ੍ਰੇਟਰ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ ਜਿਹਨੂੰ ਕਹਿੰਦੇ ਆ ਉਹਦੇ ਵੱਲੋਂ ਕਹਿੰਦੇ ਉਹਦੇ ਅਧਿਕਾਰੀਆਂ ਨੇ ਕਈ ਮੀਟਿੰਗਾਂ ਕਰ ਲਈਆਂ ਤੇ ਇਹ ਮੀਟਿੰਗਾਂ ਦੇ ਵਿੱਚ ਹੁਣ ਸਿੱਟਾ ਨਿਕਲਣ ਵਾਲਾ ਹੀ ਆ ਤੇ ਕਿਸੇ ਵੀ ਵੇਲੇ ਇਹਨਾਂ ਫਾਈਲਾਂ ਦੇ ਉੱਤੇ ਘੁੱਗੀ ਵੱਜ ਸਕਦੀ ਹੈ ਤੇ ਫਿਰ ਕਹਿੰਦੇ ਵੀ ਇੱਥੇ ਅਰਬਨ ਸਟੇਟ ਬਣਨੇ ਇਹ ਅਰਬਨ ਏਰੀਆ ਬਣਾਉਣਾ ਇਹਦੇ ਵਿੱਚ ਵੱਡੇ ਵੱਡੇ ਸ਼ਾਪਿੰਗ ਮਾਲ ਹੋਣਗੇ ਇਹਦੇ ਵਿੱਚ ਵੱਡੇ ਵੱਡੇ ਸ਼ਾਇਦ ਵਿਲਾਜ਼ ਹੋਣ ਇਹਦੇ ਵਿੱਚ ਅਰਬਨ ਸਟੇਟ ਅਰਬਨ ਏਰੀਆ ਕੱਟਿਆ ਜਾਵੇ ਅਰਬਨ ਸਟੇਟ ਬਣਾਈ ਜਾਵੇ ਇਹਦੇ ਵਿੱਚ ਯਾਨੀ ਕਿ ਸੈਕਟਰ ਬਣਾਉਣ ਦੇ ਚੱਕਰ ਦੇ ਵਿੱਚ ਲੁਧਿਆਣਾ ਇੱਕ ਵਾਰ ਫੇਰ ਖੁਰ ਜਾਣਾ ਜਿਹੜੇ ਲੁਧਿਆਣਾ ਨੂੰ ਅਸੀਂ ਜਾਣਦੇ ਆ ਕਿ ਭਾਈ ਇਹਦੇ ਵਿੱਚ ਫਲਾਣੀ ਇੱਕ ਕੰਪਨੀ ਆ ਫਲਾਣਾ ਇੰਡਸਟਰੀਅਲ ਏਰੀਆ ਫਲਾਣਾ ਦੇ ਵਿੱਚ ਡੀ ਐਮ ਸੀ ਆ ਫਲਾਣਾ ਇਹਦੇ ਵਿੱਚ ਵੱਡੀ ਆ ਚੀਜ਼ਾਂ ਵੱਡੀ ਆ ਸ਼ਖਸੀਅਤ ਆ ਉਹਦੇ ਸਮੇਂ ਦੇ ਵਿੱਚ ਇਸ ਲੁਧਿਆਣੇ ਦੀ ਚਰਚਾ ਇਸ ਕਰਕੇ ਹੋਇਆ ਕਰੂਗੀ ਕਿ ਇਹਦੇ 32 ਪਿੰਡਾਂ ਦੀ ਜ਼ਮੀਨ ਖੁਰ ਗਈ ਆ ਇਹਦੀ 24000 ਏਕੜ ਜ਼ਮੀਨ ਆ ਜਿਹੜੀ ਅੱਧੋ ਅੱਧ ਦੇ ਕਰੀਬੀਆਂ ਮੇਰਾ ਖੈਲਬੀ ਲੁਧਿਆਣਾ ਖੇਤਰ ਨਹੀਂ ਵਾਹੀਯੋਗ ਜ਼ਮੀਨ ਆ ਜਿਹੜੀ ਉਹ ਵਿਕਾਸ ਦੀ ਭੇਟ ਚੜ ਗਈ ਆ ਬਹੁਤ ਸਾਰੇ ਲੋਕੇ ਗੱਲ ਕਹਿਣਗੇ ਕਿ ਜ਼ਮੀਨ ਮੁਫਤ ਦੇ ਵਿੱਚ ਥੋੜੀ ਲੈਣੀ ਆ ਇਹਦਾ ਕਰੋੜਾਂ ਰੁਪਈਆ ਮਿਲਣਾ ਪਰ ਕਿਸੇ ਨੇ ਕਰੋੜਾ ਮੰਗਿਆ ਜੇ ਤਾਂ ਕਿਸੇ ਨੇ ਗੱਲ ਕਹੀ ਆ ਕਿ ਕਿਰਪਾ ਕਰਕੇ ਸਾਡਾ ਮੰਗ ਪੱਤਰ ਇਹ ਆ ਕਿ ਸਾਡੀ ਜ਼ਮੀਨ ਲੈ ਲਵੋ ਫਿਰ ਤਾਂ ਗੱਲ ਮੰਨੀ ਵੀ ਭਾਈ ਕਿਸਾਨ ਦੀ ਮੰਗ ਮੰਨਦੇ ਆਪਾਂ ਪਰ ਜਦੋਂ ਕਿਸਾਨ ਹੀ ਗੱਲ ਕਰਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ ਤਾਂ ਫਿਰ ਆਪਾਂ ਜ਼ਮੀਨ ਕਿਵੇਂ ਲਵਾਗੇ ਤੇ ਕਿਉਂ ਲਵਾਗੇ ਕਿਸੇ ਨੇ ਆਪਾਂ ਨੂੰ ਇਹ ਗੱਲ ਕਹੀ ਕਿ ਭਾਈ ਇੱਥੇ ਤੁਸੀਂ ਵਿਕਾਸ ਕਰੋ ਇਦਾਂ ਦਾ ਕਿਸਾਨੀ ਦਾ ਵਿਕਾਸ ਇਸ ਗੱਲ ਦੇ ਵਿੱਚ ਆ ਕਿ ਆਪਾਂ ਐਮਐਸਪੀ ਦੇ ਲਈ ਗੱਲਾਂ ਕਰਗੇ ਕਿਸਾਨੀ ਦਾ ਵਿਕਾਸ ਇਸ ਗੱਲ ਦੇ ਵਿੱਚ ਆ ਕਿ ਕਿਸਾਨ ਨੂੰ ਅਸੀਂ ਬਦਲਵੇਂ ਫਸਲੀ ਚੱਕਰ ਦੇ ਵਿੱਚ ਲੈ ਕੇ ਆਗੇ ਬਦਲਵਾ ਫਸਲੀ ਚੱਕਰ ਚਾਹੀਦਾ ਉਹ ਹੀ ਫਸਲਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ ਕਿਸਾਨੀ ਦਾ ਵਿਕਾਸ ਮਜ਼ਦੂਰਾਂ ਦਾ ਵਿਕਾਸ ਇਸ ਗੱਲ ਦੇ ਵਿੱਚ ਹੈ ਕਿ ਜਿਹੜੀਆਂ ਉਹਨਾਂ ਦੀਆਂ ਚੀਰਾਂ ਪੁਰਾਣੀਆਂ ਮੰਗਾ ਜਿਹਦੇ ਕਰਕੇ ਸਾਲ ਦਰ ਸਾਲ ਉਹ ਧਰਨੇ ਲਾਉਂਦੇ ਆ ਉਹਨਾਂ ਗੱਲਾਂ ਦੇ ਵਿੱਚੋਂ ਜਿਹੜੀਆਂ ਵੱਜਮ ਗੱਲਾਂ ਉਹ ਮੰਨੀਆਂ ਜਾਣ ਕਿਸਾਨੀ ਦਾ ਵਿਕਾਸ ਇਸ ਕਰਕੇ ਨਹੀਂ ਕਿ ਭਾਈ ਅਸੀਂ ਇੱਥੇ ਅਰਬਨ ਸੈਕਟਰ ਬਣਾਉਣੇ ਆ ਅਸੀਂ ਇੱਥੇ ਵੱਡੇ ਵੱਡੇ ਫਲੈਟ ਖੜੇ ਕਰਨੇ ਆ ਅਸੀਂ ਇੱਥੇ ਸ਼ੋਪਿੰਗ ਮਾਲ ਬਣਾਉਣੇ ਆ ਅਸੀਂ ਇਹਨੂੰ ਨਮੂਨੇ ਦਾ ਸ਼ਹਿਰ ਬਣਾਉਣਾ ਅਸੀਂ ਇੱਥੇ ਫਲਾਨੀ ਸਿਟੀ ਬਣਾ ਦੇਣੀ ਆ ਇਹਦੇ ਵਿੱਚ ਵਿਕਾਸ ਨਹੀਂ ਆ ਗਰੋਰ ਸ਼ੁਰੂ ਹੋ ਗਿਆ 24000 ਏਕੜ ਜ਼ਮੀਨ ਦੇ ਵਿੱਚ ਮੇਜੇ ਪਿੰਡਾਂ ਦੇ ਨਾਲ ਲੈਣ ਲੱਗਾ ਤਾਂ ਕਈ ਦਰਜਨ ਪਿੰਡਾਂ ਜਿਵੇਂ ਕਿ ਮੈਂ ਪਹਿਲਾਂ ਗੱਲ ਕਹੀ ਆ ਲਗਭਗ 32 ਪਿੰਡਾਂ ਦੀ ਜ਼ਮੀਨ ਵਿੱਚ ਆਉਣੀ ਆ ਤੇ 32 ਪਿੰਡਾਂ ਦੇ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਇਹ ਜ਼ਮੀਨ ਦੇਣੀ ਨਹੀਂ ਅਸੀਂ ਇਹ ਜ਼ਮੀਨ ਸਰਕਾਰ ਨੂੰ ਦੇਣ ਦੇ ਹੱਕ ਦੇ ਵਿੱਚ ਨਹੀਂ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਰਕਾਰ ਨੂੰ ਕੀ ਦਿਸਦਾ ਉਹ ਕਿਹੜੇ ਕਾਰਨਾਂ ਜਿਹਦੇ ਕਰਕੇ ਸਰਕਾਰ ਦੇ ਵੱਲੋਂ ਅੱਕੀ ਪਲਾਹੀ ਜੇ ਹੱਥ ਮਾਰ ਕੇ ਕਹਿੰਦੇ ਇੱਧਰ ਕੁਝ ਕਰਤਾ ਕਦੇ ਇੱਧਰ ਕੁਝ ਕਰਤਾ ਵਜਾ ਕੀ ਆ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਪੰਜਾਬ ਦੇ ਕਿਸਾਨਾਂ ਨੇ ਬੱਤੀ ਪਿੰਡਾਂ ਦੇ ਕਿਸਾਨਾਂ ਨੇ ਛੇਤੀ ਇਹ ਜ਼ਮੀਨ ਦੇਣੀ ਨਹੀਂ ਤੇ ਇਹਦੇ ਨਾਲ ਕਿਸਾਨੀ ਦੇ ਨਾਲ ਸਿੱਧਾ ਆੜਾ ਲੈਣ ਵਾਲੀ ਸੂਬੇ ਦੀ ਸਰਕਾਰ ਗੱਲ ਕਰ ਰਹੀ ਆ ਲੰਘੇ ਕੱਲ ਸੁਖਬੀਰ ਸਿੰਘ ਬਾਦਲ ਨੇ ਗੱਲ ਕਹਤੀ ਆ ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ ਮਨਪ੍ਰੀਤ ਸਿੰਘ ਈਆਲੀ ਨੇ ਗੱਲ ਕਹੀ ਆ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ ਕਾਂਗਰਸ ਦਾ ਇੱਕ ਹਿੱਸਾ ਕਹਿੰਦਾ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ ਆਮ ਆਰਮੀ ਪਾਰਟੀ ਬਿਲਕੁਲ ਚੁੱਪ ਗੜਪਾ ਇਸ ਮਾਮਲੇ ਦੇ ਉੱਤੇ ਅਸੀਂ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਰੱਖਦੇ ਕਿ ਤਰੱਕੀ ਵਾਸਤੇ ਧਰਤੀ ਦੀ ਲੋੜ ਹੈ ਤਰੱਕੀ ਵਾਸਤੇ ਖੇਤਾਂ ਦੀ ਜ਼ਮੀਨਾਂ ਦੀ ਲੋੜ ਹੈ ਪਰ ਤਰੱਕੀ ਹੈ ਜਿਹੜੀ ਉਹ ਥੋਪੀ ਨਾ ਜਾਵੇ ਤਰੱਕੀ ਸਾਨੂੰ ਦਿਸਦੀ ਹੋਵੇ ਜਿਵੇਂ ਆਪਾਂ ਸੜਕਾਂ ਬਣਾਉਣੀਆਂ ਆ ਆਪਾਂ ਪੁਲ ਬਣਾਉਣੇ ਆ ਆਪਾਂ ਕੋਈ ਹੋਰ ਇਹੋ ਜਿਹੀ ਥਾਂ ਬਣਾਉਣੀ ਆ ਜਿਹਦੇ ਕਰਕੇ ਇਹ ਵੱਖ-ਵੱਖ ਸੂਬਿਆਂ ਦੇ ਵਿੱਚੋਂ ਹੁੰਦਾ ਹੁੰਦਾ ਸਾਡੇ ਸੂਬੇ ਦੇ ਵਿੱਚ ਦੀ ਵੀ ਜਦੋਂ ਉਹ ਪ੍ਰੋਜੈਕਟ ਲੰਘੂਗਾ ਤਾਂ ਉਹ ਜ਼ਮੀਨਾਂ ਚਾਹੁੰਦੇ ਨਾ ਚਾਹੁੰਦੇ ਦੇਣੀਆਂ ਪੈਣਗੀਆਂ ਸਾਡਾ ਮੋਹ ਹੁੰਦਾ ਜ਼ਮੀਨਾਂ ਦੇ ਨਾਲ ਪਰ ਜੇ ਇਹ ਗੱਲ ਕਹੀ ਜਾਵੇ ਜਿਕੇ ਉਹਦਾ ਕੇਂਦਰ ਦਾ ਪ੍ਰੋਜੈਕਟ ਕੋਈ ਨਹੀਂਗਾ ਪਰ ਅਸੀਂ ਇਹ ਚਾਹੁੰਦੇ ਜਿਕੇ ਇਸ ਥਾਂ ਦੇ ਉੱਤੇ ਆ ਚੀਜ਼ ਬਣਾ ਦੀਏ ਸਾਡੀ ਯੋਜਨਾ ਤੁਹਾਡੀ ਯੋਜਨਾ ਫਿਰ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਰੱਖੋ ਕਿਸਾਨ ਦੀ ਜ਼ਮੀਨ ਤੇ ਅੱਖ ਥੋੜੀ ਰੱਖਣੀ ਹੈ ਪੰਜਾਬ ਦੀਆਂ ਜ਼ਮੀਨਾਂ ਮੁੱਕ ਰਹੀਆਂ ਪੰਜਾਬ ਦੇ ਵਿੱਚ ਧਰਤੀ ਨੂੰ ਵਾਣ ਵਾਲੇ ਲੋਕਾਂ ਦੀ ਗਿਣਤੀ ਘਟ ਰਹੀ ਹੈ ਜ਼ਮੀਨਾਂ ਇਸ ਵੇਲੇ ਪੰਜਾਬ ਦੀਆਂ ਉਪਜਾਊ ਉਨੀਆਂ ਨਹੀਂ ਰਹੀਆਂ ਜ਼ਮੀਨਾਂ ਦੇ ਵਿੱਚੋਂ ਉਹਨੇ ਨਹੀਂ ਖਰਚੇ ਮੁਰਦੇ ਜਿੰਨੇ ਕਿ ਮੁਰਨੇ ਚਾਹੀਦੇ ਆ ਉਹਦੇ ਵੱਖੋ ਵੱਖਰੇ ਕਾਰਨ ਆ ਪਰ ਅਸੀਂ ਸ਼ਹਿਰੀ ਕਰਨੇ ਚੱਕਰ ਦੇ ਵਿੱਚ ਤੇ ਜੇਕਰ ਪੰਜਾਬ ਦੀ ਕਿਸਾਨੀ ਦੀ ਜ਼ਮੀਨ ਨੂੰ ਖਾਵਾਂਗੇ ਉਹਦੇ ਉੱਤੇ ਅੱਖ ਰੱਖਾਂਗੇ ਬਿਨਾਂ ਭਰੋਸੇ ਦੇ ਵਿੱਚ ਲਿਆ ਜੇ 32 ਪਿੰਡਾ 32 ਪਿੰਡਾ ਦੇ ਵਿੱਚੋਂ 16 ਪਿੰਡਾ ਦੇ ਕਿਸਾਨਾਂ ਦੀ 16 ਦੇ ਵਿੱਚੋਂ ਵੀ ਛੱਡੋ 8ਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਆਪਾਂ ਕੋਈ رائے ਲਈ ਇਸ ਮਾਮਲੇ ਦੇ ਵਿੱਚ ਕਿ ਅਸੀਂ ਭਾਈ ਤੁਹਾਡੇ ਪਿੰਡ ਦੇ ਵਿੱਚ ਆਹ ਪ੍ਰੋਜੈਕਟ ਲੈ ਕੇ ਆਉਣਾ ਚਾਹੁੰਦੇ ਆ ਤੁਹਾਡੀ ਮਨਜ਼ੂਰੀ ਹੈ ਤੁਸੀਂ ਬਿਨਾਂ ਕੁਝ ਪੁੱਛੇ ਤੇ ਬਿਨਾਂ ਕੁਝ ਦੱਸੇ ਜੇ ਇਸ ਤਰੀਕੇ ਦੇ ਪ੍ਰੋਜੈਕਟ ਉਹ ਲਿਖੋਗੇ ਤਾਂ ਵਿਰੋਧ ਹੋਣਾ ਕੁਦਰਤੀ ਹੈ ਫਿਰ ਗੱਲ ਆਜੂਗੀ ਚਲੋ ਹੁਣ ਅਮਰਸਰ ਦੇ ਵਿੱਚ ਆਪਾਂ ਇੱਕ ਨਵੀਂ ਚੀਜ਼ ਬਣਾਉਨੇ ਆ ਉਹਦੇ ਵਿੱਚ ਆਪਾਂ ਨੂੰ 10000 ਏਕੜ ਜ਼ਮੀਨ ਲੈ ਲਓ ਫਿਰ ਤੁਸੀਂ ਹੌਲੀ-ਹੌਲੀ ਪਟਿਆਲੇ ਦੇ ਵੱਲੇ ਚਲੇ ਜਾਇਓ ਮੁਹਾਲੀ ਪਹਿਲਾਂ ਹੀ ਪਿੰਡ ਸ਼ਹਿਰ ਇੱਕ ਬਰਾਬਰ ਬਣਿਆ ਪਿਆ ਫਿਰ ਫਰੀਦਕੋਟ ਦੇ ਵੱਲ ਆਜੋ ਫਿਰ ਤਰਨਤਾਰਨ ਗੁਰਦਾਸਪੁਰ ਦੇ ਵੱਲ ਚਲੇ ਜਾਇਓ ਤਰੱਕੀ ਤਾਂ ਚਾਹੀਦੀ ਹੈ ਪਰ ਅਸੀਂ ਤਰੱਕੀ ਮੰਨਦੇ ਕਿ ਨੂੰ ਹਾਂ ਅੱਜ ਵੈਸੇ ਵੀ ਪੰਜਾਬ ਪੁਲਾਂ ਦੇ ਉੱਤੇ ਖੜਾ ਜ਼ਮੀਨਾਂ ਨਾਲ ਤੋ ਟੁੱਟ ਗਿਆ ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਈਆਂ ਹੁਣ ਮੇਰਾ ਬੀਤੇ ਵੇਲੇ ਦੇ ਵਿੱਚ ਕਿਸੇ ਦੀ ਜ਼ਮੀਨ ਕਿਸੇ ਪ੍ਰੋਜੈਕਟ ਦੇ ਵਿੱਚ ਆਈ ਅਕਵਾਇਰ ਹੋ ਗਈ ਪੈਸੇ ਮਿਲ ਗਏ ਉਹਨਾਂ ਦੇ ਪੈਸੇ ਕਿੱਧਰ ਗਏ ਆ ਉਹਨਾਂ ਨੇ ਵੱਡੀ ਗੱਡੀ ਲੈ ਲਈ ਉਹਨਾਂ ਨੇ ਸ਼ਹਿਰ ਦੇ ਵਿੱਚ ਫਲੈਟ ਲੈ ਲਿਆ ਉਹਨਾਂ ਨੇ ਕੋਈ ਚੰਗੀ ਆਪਣੀ ਜ਼ਿੰਦਗੀ ਬਣਾ ਲਈ ਪੈਸਾ ਤੁਹਾਡੇ ਕੋਲੇ 20 ਕਰੋੜ ਵੀ ਹੋਵੇ ਇਹ ਖੁਰ ਜਾਣਾ ਇਹ ਮੁੜ ਕੇ ਨਹੀਂ ਆਉਣਾ ਬਾਬੇ ਦਾਦੇ ਦੀ ਜ਼ਮੀਨ ਆ ਜਿਹੜੀ ਉਹ ਤੁਹਾਡੇ ਕੋਲੇ ਜਦੋਂ ਖੁੱਸ ਗਈ ਇਹ ਉਮਰ ਭਰ ਦੀ ਰੋਟੀ ਗਈ ਤੇ ਇੱਕ ਵਾਰ ਪੈਸੇ ਆਉਣੇ ਆ ਆਪ ਆਪਾਂ ਜਾਣਦੇ ਪਿਛਲੇ ਸਮੇਂ ਦੇ ਵਿੱਚ ਆ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨਾਂ ਨੇ ਜ਼ਮੀਨ ਅਕਵਾਇਰ ਕਰਨ ਤੋਂ ਇਨਕਾਰ ਕੀਤਾ ਉਹਨਾਂ ਨੇ ਕਿਹਾ ਜੀ ਇਹ ਸਿਕਵਾਇਰ ਨਹੀਂ ਹੋਣ ਦੇਣੀ ਕਿਉਂ ਉਹ ਕਹਿੰਦੇ ਸਾਨੂੰ ਪੂਰੇ ਪੈਸੇ ਨਹੀਂ ਮਿਲ ਰਹੇ ਹੁਣ ਜਦੋਂ ਪੰਜਾਬ ਦੇ ਵਿੱਚ ਕਹਿੰਦੇ ਜੀ ਕਿ ਅਸੀਂ ਲੈ ਕੇ ਆਉਣੇ ਜੀ ਬੁਲਟ ਟ੍ਰੇਨ ਪ੍ਰੋਜੈਕਟ ਲੈ ਕੇ ਆ ਰਹੇ ਬੁਲਟ ਟ੍ਰੇਨ ਵਾਲਾ ਕਹਿੰਦੇ ਜੀ ਕਿਸਾਨ ਨੂੰ 5 ਗੁਣਾ ਅਸੀਂ ਪੈਸੇ ਵਾਧ ਦੇਵਾਂਗੇ ਇਹ ਬੁਲਟ ਟ੍ਰੇਨ ਵਾਲਾ ਪ੍ਰੋਜੈਕਟ ਆ ਜਿਹੜਾ ਇਹ ਕੇਂਦਰ ਦੀ ਸਰਕਾਰ ਦਾ ਤੇ ਦਿੱਲੀ ਹਰਿਆਣਾ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੀ ਜ਼ਮੀਨ ਇਹਦੇ ਵਿੱਚ ਆਉਣੀ ਹੈ ਇਹਨੂੰ ਆਪਾਂ ਮੰਨਦੇ ਆ ਕਿ ਭਾਈ ਇਹ ਵਾਕੀ ਵਕਫ ਵਕ ਸੂਬਿਆਂ ਦੀਆਂ ਜ਼ਮੀਨਾਂ ਵੀ ਆ ਰਹੀਆਂ ਪਰ ਜੇ ਇਹ ਗੱਲ ਕਹੀ ਜਾਵੇ ਜੀ ਕਿ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਆ ਇਹ ਪ੍ਰੋਜੈਕਟ ਸਿਰਫ ਇਸ ਸ਼ਹਿਰ ਦੇ ਵਿੱਚ ਲੱਗਣਾ ਤੇ ਸੂਬੇ ਦੀ ਸਰਕਾਰ ਦੀ ਮਰਜ਼ੀ ਹੈ ਤੇ ਲੋਕਾਂ ਦੀ ਮਰਜ਼ੀ ਨਹੀਂ ਤੇ ਫਿਰ ਇਹ ਗੱਲ ਕਿਵੇਂ ਬਾਜਬਾ ਇਸ ਗੱਲ ਦੀ ਵਿਰੋਧਤਾ ਹੋਊਗੀ ਤੇ ਸਰਕਾਰ ਨੇ ਇਸ ਗੱਲ ਦੇ ਵਿੱਚ ਖਤਾ ਖਾਣੀ ਹੈ ਵਿਰੋਧੀ ਪਾਰਟੀਆਂ ਦੇ ਕੋਲੇ ਮੁੱਦਾ ਆ ਗਿਆ ਪਰ ਕਿਸਾਨ ਦੇ ਜਜ਼ਬਾਤ ਨਾਲ ਖੇਡਿਆ ਨਾ ਜਾਵੇ ਕਦੇ ਆਪਾ ਕਿਸਾਨ ਨੂੰ ਕੁਝ ਕਹਨੇ ਕਦੇ ਕੁਝ ਕਹਨੇ ਆ ਇਹ ਗੱਲ ਸੱਚੀ ਆ ਕਿ ਕਿਸਾਨ ਜਥੇਬੰਦਗਾਂ ਨੇ ਆਪਣਾ ਪਠਾ ਆਪੇ ਬਿਠਾ ਲਿਆ ਇਹ ਗੱਲ ਸੱਚੀ ਆ ਕਿ ਕਿਸਾਨ ਜਥੇਬੰਦਗਾਂ ਨੇ ਏਕਤਾ ਦੀ ਘਾਟ ਦੇ ਕਰਕੇ ਆਪਦਾ ਜਲੂਸ ਕਢਵਾਇਆ ਇਹ ਗੱਲ ਸੱਚੀ ਆ ਕਿ ਇਹ ਏਕਤਾ ਦੇ ਵਿੱਚ ਨਹੀਂ ਤੇ ਇਹਨਾਂ ਦਾ ਫਾਇਦਾ ਚੁੱਕਿਆ ਗਿਆ ਇਹ ਗੱਲ ਸੱਚੀ ਆ ਕਿ ਕਈ ਕਿਸਾਨ ਜਥੇਬੰਦਗਾਂ ਡੈਡੀਕੇਸ਼ਨ ਦੀ ਕਮੀ ਕਰਕੇ ਤੇ ਆਪ ਹੀ ਹਾਸ਼ੀਏ ਦੇ ਉੱਤੇ ਆ ਗੀਆਂ ਇਹਦੇ ਵਿੱਚ ਕੋਈ ਦੋਰਾਇਆ ਨਹੀਂ ਪਰ ਜਦੋਂ ਇੱਕ ਪਾਸੇ ਤਾਂ ਕਿਸਾਨ ਇਸ ਵੇਲੇ ਬਿਰਬਰ ਕਰਦੇ ਆ ਦੂਜੇ ਪਾਸੇ ਸਰਕਾਰ ਦੇ ਵੱਲੋਂ ਵਾਰ ਕੀਤਾ ਜਾਵੇ ਮੈਂ ਵਾਰ ਕੀਤਾ ਜਾਵੇ ਸ਼ਬਦ ਤਾਂ ਵਰਤਦਾ ਲੋੜ ਨਹੀਂ ਇਹ ਤਜਰਬੇ ਕਰਨ ਦੀ ਜਿਹਨੇ ਜ਼ਮੀਨ ਵੇਚਣੀ ਆ ਉਹ ਆਪੇ ਵੇਚ ਲੂਗਾ ਜਿਹਨੇ ਨਹੀਂ ਵੇਚਣੀ ਨਾ ਵੇਚੂਗਾ ਜਿਹਨੇ ਮਹਿੰਗੀ ਵੇਚਣੀ ਮਹਿੰਗੀ ਵੇਚ ਲੂ ਜਿਹਨੇ ਸਸਤੀ ਵੇਚਣੀ ਸਸਤੀ ਵੇਚ ਲੂਗਾ ਪਰ ਇਹ ਵਿਕਾਸ ਦੀ ਪਰਿਭਾਸ਼ਾ ਗਲਤ ਆ ਕਿ ਭਾਈ ਅਸੀਂ ਇੱਥੇ ਅਰਬਨ ਸਟੇਟ ਬਣਾਉਣੇ ਆ ਅਸੀਂ ਇੱਥੇ ਸੈਕਟਰ ਕੱਟਣੇ ਆ ਅਸੀਂ ਇੱਥੇ ਤਰੱਕੀ ਲਈ ਵਿਕਾਸ ਲਈ ਆ ਚੀਜ਼ਾਂ ਲੈ ਕੇ ਆਉਣੇ ਆ ਧਰਨੇ ਲੱਗਣੇ ਹੁਣ ਸ਼ੁਰੂ ਹੋਣ ਜਾ ਰਹੇ ਆ ਲੰਗੇ ਕੱਲ ਵੀ ਕਿਸਾਨ ਜਥੇਬੰਦੀਆਂ ਨੇ ਮਹੱਤਵਪੂਰਨ ਮੀਟਿੰਗ ਕੀਤੀ ਆ ਮੁੱਲਾਪੁਰ ਦੇ ਵਿੱਚ ਰਾਏਕੋਟ ਦੇ ਵਿੱਚ ਦਾਖਾ ਖੇਤਰ ਦੇ ਵਿੱਚ ਹੋਰ ਵਖ ਵਖ ਥਾਵਾਂ ਤੇ ਉਹਦੀ ਮੀਟਿੰਗਾਂ ਹੋਣ ਲੱਗ ਜਾਣੀਆਂ ਤੇ ਸਰਕਾਰ ਨੂੰ ਇਸ ਗੱਲ ਦੀ ਖਤਾ ਖਾਣੀ ਪੈਣੀ ਆ ਸਰਕਾਰ ਨੂੰ ਇਹੋ ਜਿਹੇ ਤਜਰਬੇ ਨਹੀਂ ਕਰਨੇ ਚਾਹੀਦੇ ਉਹ ਸਰਕਾਰ ਜਿਹੜੀ ਕਿ ਕਿਸਾਨ ਪੱਖੀ ਹੋਣ ਦਾ ਦਾਵਾ ਕਰਦੀ ਰਹੀ ਆ ਉਹਨੂੰ ਇਹੋ ਜਿਹਾ ਮੁੱਦਾ ਨਹੀਂ ਉਠਣ ਦੇਣਾ ਚਾਹੀਦਾ ਕਿਸਾਨੀ ਜ਼ਿੰਦਾਬਾਦ ਸਾਡੀਆਂ ਜ਼ਮੀਨਾਂ ਕਰਕੇ ਸਾਡੀ ਹੁੰਦਾ ਜੇ ਆਪਾਂ ਇੱਥੇ ਜ਼ਮੀਨਾਂ ਕਹਿੰਗੇ ਬੱਤੀ ਪਿੰਡ ਦੀ ਜ਼ਮੀਨ ਸਾਨੂੰ ਚਾਹੀਦੀ ਆ ਤੇ ਫਿਰ ਭਾਈ ਤੁਹਾਡੇ ਵਿੱਚ ਤੇ ਮਾਰਨੀਆਂ ਡਾਨੀਆਂ ਵਿੱਚ ਕੀ ਫਰਕ ਆ ਉਹਨਾਂ ਨੂੰ ਵੀ ਸਾਡੀ ਹੀ ਜ਼ਮੀਨ ਚਾਹੀਦੀ ਆ ਇਹਦਾ ਮਤਲਬ ਇਹ ਕਿ ਜੋ ਕੇਂਦਰ ਦੇ ਵੱਲੋਂ ਸੋਚਿਆ ਕਿ ਆਪਾ ਉਹ ਕਰ ਰਹੇ ਆ ਲੋੜ ਇਸ ਵੇਲੇ ਜ਼ਮੀਨਾਂ ਨੂੰ ਬਚਾਉਣ ਦੀ ਆ ਪੰਜਾਬ ਦੀ ਧਰਤੀ ਖੇਤਾਂ ਵਾਲੀ ਧਰਤੀ ਆ ਪੰਜਾਬ ਦੀ ਧਰਤੀ ਪਿੰਡਾਂ ਵਾਲੀ ਖੇਤੀਬਾੜੀ ਵਾਲੀ ਧਰਤੀ ਆ ਜੇ ਇੱਥੇ ਖੇਤੀਬਾੜੀ ਯੋਗ ਜ਼ਮੀਨ ਹੀ ਨਾ ਹੋਊਗੀ ਤੇ ਫਿਰ ਭਾਈ ਵੇਖੀ ਜਾਏ ਉਹ ਵੀ ਭਾਈ ਕਿਹੜੇ 34ਵੇਂ ਫਲੈਟ ਦੇ ਵਿੱਚ ਸਾਡਾ ਫਲਾਣਾ ਰਿਸ਼ਤੇਦਾਰ ਰਹਿੰਦਾ ਤੇ 18ਵੇਂ ਦੇ ਵਿੱਚ ਸਾਡਾ ਫਲਾਣਾ ਰਹਿੰਦਾ ਮੈਂ ਕਦੇ-ਕਦੇ ਵੀ ਸੋਚਦਾ ਹੁੰਨਾ ਵੀ ਜਿਵੇਂ ਪੰਜਾਬ ਦੇ ਪਿੰਡਾਂ ਦੀ ਧਰਤੀ ਦੇ ਉੱਤੇ ਪਿੰਡਾਂ ਦੀਆਂ ਜ਼ਮੀਨਾਂ ਦੇ ਉੱਤੇ ਫਲੈਟ ਬਣ ਰਹੇ ਆ ਕਦੇ ਗਿਣਕੇ ਤਾਂ ਦੇਖੋ ਵੀ ਜਦੋਂ ਥੱਲੇ ਆਉਣਗੇ ਪੂਰੇ ਆਉਂਦੇ ਆ ਕਿ ਨਹੀਂ ਆਉਂਦੇ ਕਦੇ ਦੇਖੋ ਤਾਂ ਸਹੀ ਵੀ ਭਾਈ ਜਿਹੜਾ ਤੁਹਾਡਾ ਆਪਣਾ ਜਾਂ ਜਿਹਦੀ ਜ਼ਮੀਨ ਅਕਵਾਇਰ ਹੋਈ ਹੈ ਹੁਣ ਇਹ ਤੇ ਸਵਾਲ ਆ ਜਿਹਦੀ ਬੀਤੇ ਦੇ ਵਿੱਚ ਜ਼ਮੀਨ ਅਕਵਾਇਰ ਹੋਈ ਆ ਉਹਦੇ ਕੋਲੇ ਪੈਸੇ ਕਿੱਥੇ ਤੇ ਮੈਂ ਪਿਛਲੇ ਦਿਨੀ ਇੱਕ ਇੰਟਰਵਿਊ ਸੁਣੀ ਸੀ ਬੰਦੇ ਦੇ ਖੇਤ ਦੇ ਵਿੱਚ ਫਲੈਟ ਬਣੇ ਉਹ ਉਹਨਾਂ ਫਲੈਟਾਂ ਦੇ ਮੂਰੇ ਡਾਂਗ ਲੈ ਕੇ ਚੌਂਕੀਦਾਰਾ ਕਰਦਾ ਉਹਦਾ ਕਰੋੜਾਂ ਰੁਪਈਆ ਲੱਖਾਂ ਰੁਪਈਆ ਜੋ ਮਿਲਿਆ ਪਤਾ ਨਹੀਂ ਕਿੱਧਰ ਗਿਆ ਪੈਸੇ ਤਾਂ ਘਰ ਤਾਂ ਖੂਹ ਆ ਉਹਦੇ ਵਿੱਚ ਕਰੋੜ ਸੱਟ ਲਓ 50 ਕਰੋੜ ਸੱਟ ਲਓ ਹਾਲਾਤ ਇਹ ਆ ਪੰਜਾਬ ਦੀ ਸਰਕਾਰ ਨੂੰ ਇਹੋ ਜਿਹਾ ਤਜਰਬਾ ਕਰਨ ਤੋਂ ਬਚਣਾ ਚਾਹੀਦਾ